ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਰਵਿਦਾਸ। ਔਰ ਅੱਜ ਅਸੀਂ ਖੁਰਾਲਗੜ੍ਹ ਸਾਹਿਬ ਦੀ ਇਤਿਹਾਸਕ ਤੇ ਸਾਨਾ ਮੱਤੇ ਧਰਤੀ ਦੇ ਨਤਮਸਤਕ ਹੋਣ ਲਈ ਆਏ ਹਾਂ।
ਕਿਹੜਾ ਸ਼ਹਿਰ ਹੈਗਾ? ਬੇਗਮ, ਕੋਈ ਗਮ ਨਹੀਂ ਜਿੱਥੇ।
ਸੋ ਇਹ ਧਰਤੀ ਜਿੱਥੇ ਗੁਰੂ ਸਾਹਿਬ ਨੇ 4 ਸਾਲ 2 ਮਹੀਨੇ ਤੇ 11 ਦਿਨ
ਗੁਰੂ ਰਵਿਦਾਸ ਜੀ ਨੇ ਗੁਰਬਾਣੀ ਉਚਾਰਨ ਕੀਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਤਪੱਸਿਆ ਕੀਤੀ ਔਰ ਇੱਥੇ ਬਾਣੀ ਦਾ ਪ੍ਰਚਾਰ ਕੀਤਾ।
ਕੀ ਆਖਦੇ ਨੇ? ਬੇਗਮਪੁਰਾ,
ਔਰ ਇਹੀ ਕਾਰਨ ਹੈ ਕਿ ਇਸ ਇਲਾਕੇ ਦੇ ਅੰਦਰ ਜਾਂ ਦੁਆਬੇ ਦੇ ਅੰਦਰ ਲੋਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਵਧੇਰੇ ਉਚਾਰਨ ਕਰਦੇ ਆ, ਵਧੇਰੇ ਉਹਨਾਂ ਨਾਲ ਜੁੜੇ ਆ।
ਕੋਈ ਗਮ ਨਹੀਂ। ਐਸਾ ਸ਼ਹਿਰ, ਐਸਾ ਦੇਸ਼, ਇਹ ਬੰਦਗੀ ਵਾਲਿਆਂ ਦੇ ਹਿੱਸੇ ਆਇਆ।
ਸੋ ਇਹ ਜਿਹੜੀ ਧਰਤੀ ਅੱਜ ਇੱਥੇ ਰਾਜ ਪੱਧਰੀ ਸਮਾਗਮ Punjab ਸਰਕਾਰ ਵੱਲੋਂ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ।
ਬੰਦਗੀ ਵਾਲਿਆਂ ਦੇ ਹਿੱਸੇ,
ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਨਮ ਸ਼ਤਾਬਦੀ ਸਾਡੀ ਜ਼ਿੰਦਗੀ 'ਚ ਆ ਰਹੀ ਹੈ, ਇਹ ਸਾਡੇ ਲਈ ਭਾਗਾਂ ਵਾਲਾ ਮੈਂ ਸਮਝਦਾ ਕਿ ਮੌਕਾ।
ਜਿਹੜੇ ਨਾਮ ਨਾਲ ਜੁੜੇ ਨੇ ਨਾ,
ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਆਪਣੀ ਬਾਣੀ ਦੇ ਅੰਦਰ ਆਪਣੇ ਫਲਸਫੇ ਦੇ ਰਾਹੀਂ ਉਸ ਵੇਲੇ ਸੱਚ ਨੂੰ ਸੱਚ ਕਿਹਾ ਜਦੋਂ ਸਮਾਜ ਦੇ ਅੰਦਰ ਬੜਾ ਧੱਕੇ ਦਾ ਰਾਜ ਸੀਗਾ, ਜ਼ਾਤ ਪਾਤ ਦਾ ਬੋਲਬਾਲਾ ਸੀਗਾ, ਛੂਆ ਛੂਤ ਸਿਖਰਾਂ ਤੇ ਸੀਗੀ, ਔਰਤਾਂ ਨੂੰ ਕੋਈ ਅਧਿਕਾਰ ਨਹੀਂ ਸੀਗੇ।
ਸਾਰੀ ਸ੍ਰਿਸ਼ਟੀ ਉਹਨਾਂ ਦੇ ਚਰਨਾਂ ਵਿੱਚ ਟਿਕਦੀ ਹੈ, ਸਾਰੀ ਸ੍ਰਿਸ਼ਟੀ। ਬੇਗਮ ਬੇਗਮ ਬੇਗਮ
ਤਾਂ ਗੁਰੂ ਸਾਹਿਬ ਨੇ ਆਪਣੇ ਤਰਕ ਔਰ ਵਿਵੇਕ ਦੇ ਰਾਹੀਂ ਜਿੱਥੇ ਉਸ ਜ਼ੁਲਮ ਦਾ ਨਿਖੇਧੀ ਕੀਤੀ ਤੇ ਨਾਲ ਦੀ ਨਾਲ ਸੰਗਤਾਂ ਨੂੰ ਆਪਣੇ ਨਾਲ ਜੋੜਿਆ।
ਸ਼ਹਿਰ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਇਕੱਲਾ ਬਾਣੀ ਦੇ ਅੰਦਰ ਰੂਹਾਨੀਅਤ ਦੇ ਰਾਹੀਂ ਹੀ ਲੋਕਾਂ ਨੂੰ ਆਪਣੇ ਨਾਲ ਨਹੀਂ ਜੋੜਿਆ, ਬਲਕਿ ਇੱਕ ਸਟੈਪ ਅੱਗੇ ਜਾ ਕੇ ਉਹਨਾਂ ਨੇ ਇੱਕ ਰਾਜ ਦੀ ਕਲਪਨਾ ਵੀ ਕੀਤੀ। ਔਰ ਉਹ ਲਿਖਦੇ ਆ ਕਿ ਐਸਾ ਚਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸੋੜ ਵੜੋ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ।
ਮੈਂ ਅੱਜ ਬਹੁਤੀ ਵਿਆਖਿਆ ਨਹੀਂ ਕਰਾਂਗਾ, ਲੌਜਿਕ ਰਾਹੀਂ ਕਰਕੇ ਜਾਊਂਗਾ।
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਉਸ ਵੇਲੇ ਉਹਨਾਂ ਦੀ ਬਾਣੀ ਤੋਂ ਪ੍ਰਭਾਵਿਤ ਹੋ ਕੇ ਜਿੱਥੇ ਗਰੀਬ ਗੁਰਬੜੇ ਲੋਕ ਉਹਨਾਂ ਦੇ ਸਿੱਖ ਬਣੇ, ਉਹਦੇ ਤੋਂ ਪ੍ਰਭਾਵਿਤ ਹੋ ਕੇ ਉਸ ਵੇਲੇ ਦੇ ਜਿਹੜੇ ਸਿਆਣੇ ਸੂਝਵਾਨ ਲੋਕ, ਭਾਵੇਂ ਕੁਝ ਰਾਜੇ ਵੀ ਸਨ, ਚੰਗੀਆਂ ਘਰਾਂ ਚੋਂ ਸਨ, ਉਹ ਵੀ ਗੁਰੂ ਮਹਾਰਾਜ ਨੂੰ ਆਪਣਾ ਗੁਰੂ ਮੰਨਣ ਲਈ ਆਏ।
ਜਿਹੜੇ ਮਨ ਦੀ ਬਾਣੀ ਹੈ, ਗੋਬਿੰਦ ਸੰਗ ਨਾਮ ਤੇ
ਸੋ ਇਹ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ, ਸਾਰਾ ਸਾਲ Punjab ਚੱਲਣੀ ਹੈ। 12 ਰੇਲ ਗੱਡੀਆਂ Punjab ਦੇ ਵਿੱਚੋਂ ਕਾਂਸੀ ਨੂੰ ਚੱਲਣਗੀਆਂ, ਜਿੱਥੇ ਗੁਰੂ ਮਹਾਰਾਜ ਦਾ ਜਨਮ ਹੋਇਆ, ਸਾਰਾ ਸਾਲ। ਔਰ ਪਿੰਡਾਂ ਦੇ ਵਿੱਚ ਡਰੋਨ ਸ਼ੋਅ ਹੋਣਗੇ, ਮੈਰਾਥਨ ਹੋਣਗੀਆਂ ਤੇ ਜੰਗਲਾਤ ਮਹਿਕਮੇ ਵੱਲੋਂ 6.5 ਲੱਖ ਬੂਟੇ ਗੁਰੂ ਸਾਹਿਬ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਲਾਏ ਜਾ ਰਹੇ ਆ।
ਇਸ ਸ਼ਬਦ ਦੇ ਵਿੱਚ ਨਾ ਪੂਰਾ ਨਿਚੋੜ, ਪੂਰਾ ਨਿਚੋੜ।
ਗੋਸ਼ਟੀਆਂ ਹੋਣਗੀਆਂ ਸਕੂਲਾਂ ਕਾਲਜਾਂ ਦੇ ਅੰਦਰ।
ਮੈਨੂੰ ਕਿਹਾ ਗਿਆ ਤੁਸੀਂ ਇੱਥੇ ਆਖਣਾ ਹੈ,
ਔਰ Punjab ਸਰਕਾਰ ਨੇ ਸ੍ਰੀ ਸੱਚਖੰਡ ਬੱਲਾਂ ਦੇ ਅੰਦਰ ਇੱਕ 10 ਏਕੜ ਜ਼ਮੀਨ ਜਿਹੜੀ ਡੇਰੇ ਨੂੰ ਲੈ ਕੇ ਦਿੱਤੀ ਹੈ, ਉੱਥੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਬਣੇਗਾ ਤੇ ਉਸ ਕੇਂਦਰ ਦੇ ਉੱਤੇ ਕਰੋੜਾਂ ਰੁਪਏ ਜਿਹੜੇ ਸਰਕਾਰ ਨੇ ਲਾਣੇ ਆ, Punjab ਸਰਕਾਰ ਨੇ, ਉਹ ਲੱਗਣ ਤੋਂ ਬਾਅਦ ਉੱਥੇ ਬਾਣੀ ਦਾ ਅਧਿਐਨ ਕਰਨ ਦੇ ਲਈ ਵਿਦਿਆਰਥੀ ਆਉਣਗੇ, ਚਿੰਤਕ ਆਉਣਗੇ ਤੇ ਮੈਂ ਸਮਝਦਾ ਉਹ ਜਾ ਕੇ ਸਮਾਜ ਨੂੰ ਗੁਰੂ ਸਾਹਿਬ ਦੀ ਬਾਣੀ ਦੱਸਣਗੇ ਜਾ ਕੇ ਵੱਧ ਤੋਂ ਵੱਧ। ਸੋ ਵੱਡੇ ਪ੍ਰੋਗਰਾਮ ਜਿਹੜੇ ਆ Punjab ਦੇ ਵਿੱਚ ਉਲੀਕੇ ਗਏ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਜਾਵੇ ਤਾਂ ਜੋ ਜਨਮ ਸ਼ਤਾਬਦੀ ਨੂੰ ਅਸੀਂ ਹੋਰ ਵਧੇਰੇ ਸਾਰਥਕ ਢੰਗ ਨਾਲ ਮਨਾ ਸਕੀਏ।
ਹਾਰਮੋਨੀਅਮ ਦੀ ਥੋੜੀ ਵਧਾ ਦਿਓ।
ਸੋ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਇੱਥੇ ਆ ਰਹੇ ਨੇ। ਸੋ ਬਹੁਤ ਵੱਡੇ ਪ੍ਰੋਗਰਾਮ ਆ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਦੇਸ਼ ਵਿਦੇਸ਼ 'ਚੋਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇਸ ਮਹਾਨ ਧਰਤੀ ਦੇ ਉੱਤੇ। ਮੈਂ ਸਮਝਦਾ ਵੀ ਇਹ ਸ਼ਤਾਬਦੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਸ਼ਾਨਦਾਰ ਢੰਗ ਨਾਲ ਮਨਾਵਾਂਗੇ।